ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਉੱਪਰ, ਜਿੱਥੇ ਅਸੀਂ ਕਰ ਰਹੇ ਹਾਂ ਪੰਜਾਬੀ ਮਾਸਟਰ ਕੈਡਰ ਦੀ ਤਿਆਰੀ। ਸੋ ਅੱਜ ਦਾ ਵਿਸ਼ਾ ਰਹੇਗਾ ਡਾਕਟਰ ਜਸਵੰਤ ਸਿੰਘ ਨੇਕੀ। ਕਲਾਸ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਸੋ ਬਿਨਾਂ ਦੇਰੀ ਤੋਂ ਅੱਜ ਦੀ ਕਲਾਸ ਸਟਾਰਟ ਕਰਦੇ ਹਾਂ। ਪਹਿਲਾ ਕੁਐਸਚਨ ਤੁਹਾਡੀ ਸਕਰੀਨ ਤੇ, ਜਸਵੰਤ ਸਿੰਘ ਨੇਕੀ ਦਾ ਜਨਮ ਕਦੋਂ ਹੋਇਆ? ਆਪਸ਼ਨ ਨੰਬਰ A, B, C ਜਾਂ ਫਿਰ D। ਤਾਂ ਸਹੀ ਜਵਾਬ 1925। ਅਗਲਾ ਕੁਐਸਚਨ, ਜਸਵੰਤ ਸਿੰਘ ਨੇਕੀ ਕਿਸ ਜ਼ਿਲ੍ਹੇ ਨਾਲ ਸੰਬੰਧ ਰੱਖਦਾ ਹੈ? ਲਾਹੌਰ, ਮੁਲਤਾਨ, ਜੇਹਲਮ ਜਾਂ ਫਿਰ ਝੰਗ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਆਪਸ਼ਨ ਨੰਬਰ ਸੀ, ਜੇਹਲਮ। ਕਲਾਸ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਨਾ ਜੀ। ਕੁਐਸਚਨ ਨੰਬਰ 3, ਜਸਵੰਤ ਸਿੰਘ ਨੇਕੀ ਦੇ ਮਾਤਾ ਪਿਤਾ ਦਾ ਨਾਂ ਕੀ ਸੀ? ਆਪਸ਼ਨ ਨੰਬਰ A, B, C ਜਾਂ ਫਿਰ D। ਤਾਂ ਰਾਈਟ ਆਨਸਰ ਹੋਏਗਾ ਜੀ ਹਰੀ ਗੁਲਾਬ ਸਿੰਘ ਤੇ ਮਾਤਾ ਸੀਤਾਵੰਤੀ। ਅਗਲਾ ਕੁਐਸਚਨ ਹੈ ਜੀ, ਜਸਵੰਤ ਸਿੰਘ ਨੇਕੀ ਕਿੱਥੋਂ ਦੇ ਮੁਖੀ ਰਹੇ? ਟਾਈਪਿੰਗ ਮਿਸਟੇਕ ਇਗਨੋਰ ਕਰਨਾ ਜੀ। ਤਾਂ ਆਪਸ਼ਨ ਨੰਬਰ A, B, C, D ਕਿਹੜਾ ਸਹੀ ਹੋਏਗਾ? ਤਾਂ ਰਾਈਟ ਆਨਸਰ ਹੋਏਗਾ ਜੀ ਏਮਸ ਦਿੱਲੀ। ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਜਸਵੰਤ ਸਿੰਘ ਨੇਕੀ ਮਸ਼ਹੂਰ ਸਨ ਕਿਸ ਲਈ? ਦਿਲ ਦੇ ਰੋਗ ਦੇ ਮਾਹਿਰ, ਮਨੋਰੋਗ, ਜੀਵ ਚਿਕਿਤਸਾ ਦੇ ਮਾਹਿਰ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਰਾਈਟ ਆਨਸਰ ਹੋਏਗਾ ਜੀ ਮਨੋਰੋਗ ਮਾਹਿਰ। ਅਗਲਾ ਕੁਐਸਚਨ ਹੈ ਜੀ, ਜਸਵੰਤ ਸਿੰਘ ਨੇਕੀ PGI Chandigarh ਦੇ ਡਾਇਰੈਕਟਰ ਕਦੋਂ ਤੋਂ ਕਦੋਂ ਤੱਕ ਰਹੇ? ਆਪਸ਼ਨ ਨੰਬਰ A, B, C ਜਾਂ ਫਿਰ D। ਤਾਂ ਸਹੀ ਜਵਾਬ ਸੀ, 1978 ਤੋਂ 1981 ਤੱਕ। ਅਗਲਾ ਕੁਐਸਚਨ ਹੈ ਜੀ, ਜਸਵੰਤ ਸਿੰਘ ਨੇਕੀ ਨੇ ਭਾਈ ਵੀਰ ਸਿੰਘ ਸਾਹਿਤ ਸਦਨ ਦੇ ਡੈਸ਼ ਦੇ ਤੌਰ ਤੇ ਕੰਮ ਕੀਤਾ ਸੀ। ਪ੍ਰਧਾਨ, ਉਪ ਪ੍ਰਧਾਨ, ਕੋਈ ਨਹੀਂ ਜਾਂ ਦੋਵੇਂ। ਤਾਂ ਸਹੀ ਜਵਾਬ ਹੋਏਗਾ ਜੀ ਉਪ ਪ੍ਰਧਾਨ। ਜਸਵੰਤ ਸਿੰਘ ਨੇਕੀ ਨੂੰ ਕਿਸ ਰਚਨਾ ਲਈ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ? Most most important question, master cadre ਦੇ ਪੇਪਰ ਦੇ ਵਿੱਚ ਜ਼ਰੂਰ ਆਏਗਾ ਜੀ ਇਹ ਕੁਐਸਚਨ। ਤਾਂ ਸਹੀ ਜਵਾਬ ਕਰੁਣਾ ਛੋਹ ਤੋਂ ਮਗਰੋਂ। ਅਗਲਾ ਹੈ ਜੀ, ਕਰੁਣਾ ਦੀ ਛੋਹ ਤੋਂ ਮਗਰੋਂ ਕਦੋਂ ਪ੍ਰਕਾਸ਼ਿਤ ਹੋਇਆ? 1955, 1965, 1975 ਜਾਂ ਫਿਰ 1977। ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ, 1977। ਅਗਲਾ ਕੁਐਸਚਨ ਹੈ ਜੀ, ਜਸਵੰਤ ਸਿੰਘ ਨੇਕੀ ਦੀ ਪ੍ਰਵਿਰਤੀ ਹੈ? A, B, C ਜਾਂ ਫਿਰ D। ਪ੍ਰਗਤੀਵਾਦੀ, ਜੁਝਾਰਵਾਦੀ, ਰੋਮਾਂਟਿਕ ਜਾਂ ਫਿਰ ਨਵ ਰਹੱਸਵਾਦੀ। ਤਾਂ ਸਹੀ ਜਵਾਬ ਨਵ ਰਹੱਸਵਾਦੀ। ਅਗਲਾ ਕੁਐਸਚਨ ਹੈ ਜੀ, ਜਸਵੰਤ ਸਿੰਘ ਨੇਕੀ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? ਸਾਹਿਤ ਅਕਾਦਮੀ, ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ। ਆਪਸ਼ਨ A, B, C ਜਾਂ ਫਿਰ D। ਤਾਂ ਸਹੀ ਜਵਾਬ 1979, ਆਪਸ਼ਨ ਸੀ। ਕਰੁਣਾ ਦੀ ਛੋਹ ਤੋਂ ਮਗਰੋਂ ਦੇ ਕਿੰਨੇ ਭਾਗ ਹਨ?
3, 4, 5, 6। ਸਹੀ ਜਵਾਬ 5। ਸਾਰੇ ਕੁਐਸਚਨ ਤੁਸੀਂ ਨੋਟ ਕਰ ਲੈਣੇ ਜੀ, ਸਾਰੇ ਹੀ ਕੁਐਸਚਨ ਇੰਪੋਰਟੈਂਟ ਨੇ। ਜਸਵੰਤ ਸਿੰਘ ਨੇਕੀ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਇਹਨਾਂ ਵਿੱਚੋਂ ਕਿਹੜਾ ਕਾਵਿ ਸੰਗ੍ਰਹਿ ਉਹਨਾਂ ਦਾ ਪਹਿਲਾ ਸੀ? ਤਾਂ ਸਹੀ ਜਵਾਬ ਆਪਸ਼ਨ ਬੀ, ਅਸਲੇ ਤੇ ਓਹਲੇ। ਅਗਲਾ ਕੁਐਸਚਨ ਹੈ ਜੀ, ਜਸਵੰਤ ਸਿੰਘ ਨੇਕੀ ਦੀ ਸਵੈ ਜੀਵਨੀ ਹੈ। ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਇਹਨਾਂ ਨੂੰ ਧਿਆਨ ਨਾਲ ਪੜ੍ਹਨਾ ਜੀ, ਸਾਰੀਆਂ ਰਚਨਾਵਾਂ ਇੰਪੋਰਟੈਂਟ ਨੇ। ਸਹੀ ਜਵਾਬ ਕੋਈ ਨਾਉ ਨਾ ਜਾਣੇ ਮੇਰਾ ਸਹੀ ਜਵਾਬ ਹੋਏਗਾ। ਜਸਵੰਤ ਸਿੰਘ ਨੇਕੀ ਦੀ ਸਾਹਿਤਿਕ ਸਵੈ ਜੀਵਨੀ ਦਾ ਪ੍ਰਕਾਸ਼ਨ ਸਾਲ ਦੱਸੋ। 1992, 96, 98 ਜਾਂ ਫਿਰ 2000। ਤਾਂ ਸਹੀ ਜਵਾਬ ਹੋਏਗਾ ਜੀ 2000, 2000। ਅਗਲਾ ਕੁਐਸਚਨ ਹੈ ਜੀ, ਜਸਵੰਤ ਸਿੰਘ ਨੇਕੀ ਨੂੰ ਭਾਈ ਵੀਰ ਸਿੰਘ ਅਵਾਰਡ ਕਦੋਂ ਮਿਲਿਆ? ਅਵਾਰਡ ਵਾਲੇ ਕੁਐਸਚਨ ਮੋਸਟਲੀ ਇੱਕ ਅੱਧਾ ਕੁਐਸਚਨ ਇਹਦੇ ਵਿੱਚੋਂ ਆ ਜਾਂਦਾ ਜੀ, ਇਹ ਵੀ ਤੁਸੀਂ ਨੋਟ ਕਰ ਲੈਣਾ। ਸਹੀ ਜਵਾਬ ਹੈ ਜੀ 1978। ਇਹਨਾਂ ਨੂੰ ਸਾਰੇ ਕੁਐਸਚਨਾਂ ਨੂੰ ਤੁਸੀਂ ਨੋਟ ਜ਼ਰੂਰ ਕਰਨਾ। ਜਸਵੰਤ ਸਿੰਘ ਨੇਕੀ ਨੇ ਵਿਦਿਆਰਥੀ ਜੀਵਨ ਵਿੱਚ ਕਿਹੜਾ ਤਖੱਲਸ ਵਰਤਿਆ ਸੀ? ਨੇਕੀ, ਸ਼ਹੀਦ, ਮੁਲਤਾਸ਼ੀ ਜਾਂ ਫਿਰ ਦੁਖੀਆ। ਤਾਂ ਸਹੀ ਜਵਾਬ ਆਪਸ਼ਨ ਸੀ, ਮੁਲਤਾਸ਼ੀ। ਅਗਲਾ ਕੁਐਸਚਨ ਤੁਹਾਡੀ ਸਕਰੀਨ ਤੇ, ਜਸਵੰਤ ਸਿੰਘ ਨੇਕੀ ਦੀ ਲੰਮੀ ਕਵਿਤਾ ਕਿਹੜੀ ਹੈ? ਇਹਨਾਂ ਵਿੱਚੋਂ ਚਾਰ ਤਿੰਨ ਰਚਨਾਵਾਂ ਦਿੱਤੀਆਂ ਹਨ, ਇਹਨਾਂ ਵਿੱਚੋਂ ਕਿਹੜੀ ਰਚਨਾ ਉਹਨਾਂ ਦੀ ਲੰਮੀ ਹੈ ਜਾਂ ਫਿਰ ਸਾਰੀਆਂ ਕਵਿਤਾਵਾਂ? ਤਾਂ ਸਹੀ ਜਵਾਬ ਉਪਰੋਕਤ ਸਾਰੀਆਂ। ਤਿੰਨਾਂ ਨੂੰ ਕਰ ਲੈਣਾ ਨੋਟ। ਜਸਵੰਤ ਸਿੰਘ ਨੇਕੀ ਕਵੀ, ਵਾਰਤਕਾਰ, ਡਾਕਟਰ ਜਾਂ ਫਿਰ ਉਪਰੋਕਤ ਸਾਰੇ ਸਹੀ ਹੋਏਗਾ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਉਪਰੋਕਤ ਸਾਰੇ ਸਹੀ ਹਨ। ਇਸੇ ਨਾਲ ਵਧਦੇ ਹਾਂ ਅਗਲੇ ਕੁਐਸਚਨ ਵੱਲ। ਜਸਵੰਤ ਸਿੰਘ ਨੇਕੀ ਦੇ ਕਿਸ ਸੰਗ੍ਰਹਿ ਦੇ ਕੋਈ ਵੀ ਭੂਮਿਕਾ ਅਤੇ ਅੰਤਿਕਾ ਨਹੀਂ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਆਪਸ਼ਨ ਏ, ਇਹ ਮੇਰੇ ਸੰਸੇ ਇਹ ਮੇਰੇ ਗੀਤ। ਅਸਲੇ ਤੇ ਓਹਲੇ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? 2, 3, 4, 5। ਤਾਂ ਸਹੀ ਜਵਾਬ ਆਪਸ਼ਨ ਸੀ, 4। ਅਸਲੇ, ਓਹਲੇ, ਪੈਰ ਚਿੱਤਰ, ਕਿੰਗਰਿਆਂ। ਅਗਲਾ ਕੁਐਸਚਨ, ਅਸਲੇ ਤੇ ਓਹਲੇ ਦੇ ਕਿਸ ਭਾਗ ਵਿੱਚ ਨਿੱਜੀ ਯਾਦਾਂ ਸੰਬੰਧੀ ਕਵਿਤਾਵਾਂ ਹਨ? ਤਾਂ ਸਹੀ ਜਵਾਬ ਤੀਜੇ ਭਾਗ ਵਿੱਚ। ਕਲਾਸ ਨੂੰ ਲਾਈਕ ਕਰ ਦੇਣਾ ਜੀ ਅਗਰ ਕਲਾਸ ਤੁਹਾਨੂੰ ਵਧੀਆ ਲੱਗੇ।
ਅਗਲਾ ਕੁਐਸਚਨ, ਅਸਲੇ ਦੇ ਓਹਲੇ ਦੇ ਕਿਸ ਭਾਗ ਵਿੱਚ ਮਨੁੱਖੀ ਸਮੱਸਿਆਵਾਂ ਚਿੱਤਰੀਆਂ ਹਨ? ਤੁਹਾਡੇ ਲਾਈਕ ਨਾਲ ਸਾਨੂੰ ਬਹੁਤ ਮੋਟੀਵੇਸ਼ਨ ਮਿਲਦੀ ਆ, ਤਾਂ ਇਹਦੇ ਤੋਂ ਵਧੀਆ ਹੋਰ ਵੀ ਕੁਐਸਚਨ ਅਸੀਂ ਲੈ ਕੇ ਆਵਾਂਗੇ। ਸੋ ਆਪਸ਼ਨ ਏ ਸਹੀ ਜਵਾਬ ਰਹੇਗਾ ਜੀ। ਅਗਲਾ ਕੁਐਸਚਨ, ਜਸਵੰਤ ਸਿੰਘ ਨੇਕੀ ਨੂੰ ਸ਼੍ਰੋਮਣੀ ਸਾਹਿਤਕਾਰ ਅਵਾਰਡ ਕਦੋਂ ਮਿਲਿਆ? ਸਾਹਿਤਕਾਰ ਅਵਾਰਡ ਕਦੋਂ ਮਿਲਿਆ? 1968, 1978, 1988 ਜਾਂ ਫਿਰ 1998? ਤਾਂ ਸਹੀ ਜਵਾਬ 1988 ਹੋਏਗਾ ਜੀ। ਅਗਲਾ ਕੁਐਸਚਨ, ਜਸਵੰਤ ਸਿੰਘ ਨੇਕੀ ਜੌਹਰੀ ਕਿਸ ਨੇ ਕਿਹਾ? ਜਸਵੰਤ ਸਿੰਘ ਨੇਕੀ ਨੂੰ ਜੌਹਰੀ ਕਿਸ ਨੇ ਕਿਹਾ ਸੀ? ਇੱਦਾਂ ਦੇ ਵੀ ਕੁਐਸਚਨ ਜ਼ਰੂਰ ਪੁੱਛੇ ਜਾਂਦੇ। ਸਾਰੇ ਹੀ ਕੁਐਸਚਨ ਜਿਹੜੇ ਹੈਗੇ ਆ ਇੰਪੋਰਟੈਂਟ ਆ ਜੀ। ਤਾਂ ਇਹਦਾ ਸਹੀ ਜਵਾਬ ਹੋਏਗਾ ਕਰਤਾਰ ਸਿੰਘ ਦੁੱਗਲ। ਅਸਲੇ ਤੇ ਓਹਲੇ ਦਾ ਪ੍ਰਕਾਸ਼ਨ ਸਾਲ 1955, 1965, 1975, 1977। ਤਾਂ ਸਹੀ ਜਵਾਬ ਹੋਏਗਾ ਜੀ 1955। Option A is the right answer ਹੋਏਗਾ ਜੀ ਇਹ। ਅਗਲਾ ਕੁਐਸਚਨ ਹੈ, ਇਹ ਮੇਰੇ ਸੰਸੇ ਇਹ ਮੇਰੇ ਗੀਤ ਦਾ ਪ੍ਰਕਾਸ਼ਨ ਸਾਲ। ਪ੍ਰਕਾਸ਼ਨ ਸਾਲ ਵਾਲੇ ਵੀ ਬਹੁਤ ਜਿਹੜੇ ਕੁਐਸਚਨ ਪੇਪਰ ਦੇ ਵਿੱਚ ਆਏ ਹੋਏ ਆ, ਤਾਂ ਤੁਸੀਂ ਇਹਨਾਂ ਨੂੰ ਵੀ ਕਰ ਲੈਣਾ ਜੀ ਨੋਟ। ਤਾਂ ਸਹੀ ਜਵਾਬ ਰਹੇਗਾ ਜੀ ਸਾਡਾ 1965। ਅਗਲਾ ਕੁਐਸਚਨ, ਪ੍ਰਕਾਸ਼ਿਤ ਸਿਮਰਤੀ ਦੀ ਕਿਰਨ ਤੋਂ ਪਹਿਲਾਂ ਕਦੋਂ ਪ੍ਰਕਾਸ਼ਿਤ ਹੋਇਆ? ਪ੍ਰਕਾਸ਼ਨ ਸਾਲ ਵਾਲੇ, ਪ੍ਰਕਾਸ਼ਿਤ ਕਦੋਂ ਹੋਈਆਂ ਰਚਨਾਵਾਂ, ਇਹ ਵੀ ਇੰਪੋਰਟੈਂਟ ਨੇ। ਸਹੀ ਆਨਸਰ ਹੋਏਗਾ ਜੀ 1975। ਅਗਲਾ ਕੁਐਸਚਨ ਹੈ ਜੀ, ਜਸਵੰਤ ਸਿੰਘ ਨੇਕੀ ਦੀ ਮੌਤ ਕਦੋਂ ਹੋਈ? 2001, 10, 12 ਜਾਂ ਫਿਰ 2015? ਤਾਂ ਸਹੀ ਜਵਾਬ ਆਪਸ਼ਨ ਡੀ 2015। ਅਗਲਾ ਕੁਐਸਚਨ ਹੈ ਜੀ, ਜਸਵੰਤ ਸਿੰਘ ਨੇਕੀ ਨੇ ਆਪਣੀ ਪਹਿਲੀ ਕਵਿਤਾ ਕਦੋਂ ਲਿਖੀ ਸੀ? ਉਹਨਾਂ ਨੇ ਪਹਿਲੀ ਕਵਿਤਾ 1930, 1935, 1937 ਜਾਂ ਫਿਰ 1956? ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ 1937 ਵਿੱਚ। ਜਸਵੰਤ ਸਿੰਘ ਨੇਕੀ ਨੇ ਕਿੰਨੇ ਕਾਵਿ ਸੰਗ੍ਰਹਿ ਲਿਖੇ ਹਨ? 10, 6, 14 ਜਾਂ ਫਿਰ 12? ਹਾਂਜੀ, ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ 14। ਇਸ ਦੇ ਨਾਲ ਅਗਲੇ ਕੁਐਸਚਨ ਵੱਲ ਵਧਦੇ ਹਾਂ ਜੀ। ਕਰੁਣਾ ਦੀ ਛੋਹ ਮਗਰੋਂ ਕਾਵਿ ਸੰਗ੍ਰਹਿ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਕਦੋਂ ਮਿਲਿਆ? 1980, 1989, 1979 ਜਾਂ ਫਿਰ 90? ਤਾਂ ਸਹੀ ਜਵਾਬ ਹੋਏਗਾ ਜੀ 1979। ਅਗਲਾ ਕੁਐਸਚਨ ਤੁਹਾਡੀ ਸਕਰੀਨ ਤੇ, ਡਾਕਟਰ ਜਸਵੰਤ ਸਿੰਘ ਜੀ ਦੀ ਸਵੈ ਜੀਵਨੀ ਇਹਨਾਂ ਵਿੱਚੋਂ ਕਿਹੜੀ ਹੈ? ਏ ਪ੍ਰਤੀਬਿੰਬਾਂ ਦੇ ਸਰੋਵਰਾਂ ਚੋਂ, ਮੇਰੀ ਸਾਹਿਤਿਕ ਸਵੈ ਜੀਵਨੀ, ਕੋਈ ਨਾਉਂ ਨਾ ਜਾਣੇ ਮੇਰਾ। ਤਾਂ ਇਹਦਾ ਸਹੀ ਜਵਾਬ ਏ ਅਤੇ ਸੀ। ਅਗਲਾ ਕੁਐਸਚਨ ਹੈ ਜੀ, ਪ੍ਰਤੀਬਿੰਬਾਂ ਦੇ ਸਰੋਵਰ ਚੋਂ ਕਾਵਿ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ?
ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਆਪਸ਼ਨ ਬੀ, 1978। ਅਗਲਾ ਕੁਐਸਚਨ ਹੈ ਜੀ, ਮੇਰੀ ਸਾਹਿਤਿਕ ਸਵੈ ਜੀਵਨੀ ਕਦੋਂ ਪ੍ਰਕਾਸ਼ਿਤ ਹੋਈ ਸੀ? 1992, 1990, 1993 ਜਾਂ ਫਿਰ 1995। ਤਾਂ ਸਹੀ ਜਵਾਬ ਆਪਸ਼ਨ ਏ, 1992 ਈਸਵੀ ਵਿੱਚ। ਅਗਲਾ ਕੁਐਸਚਨ ਹੈ ਜੀ, ਕੋਈ ਨਾਉਂ ਨਾ ਜਾਣੇ ਮੇਰਾ ਸਵੈ ਜੀਵਨੀ ਕਦੋਂ ਪ੍ਰਕਾਸ਼ਿਤ ਹੋਈ? 1998, 1999, 2001 ਜਾਂ ਫਿਰ 2000 ਵਿੱਚ। ਤਾਂ ਸਹੀ ਜਵਾਬ ਹੋਏਗਾ ਜੀ 2000। ਤੁਹਾਡਾ ਲਾਈਕ ਸਾਡੇ ਲਈ ਮੋਟੀਵੇਸ਼ਨ ਹੈ ਜੀ, ਸੋ ਲਾਈਕ ਜ਼ਰੂਰ ਕਰਨਾ ਸਾਰਿਆਂ ਨੇ ਕਲਾਸ ਨੂੰ। ਅਗਲਾ ਕੁਐਸਚਨ ਕਰੋ ਰੀਡ, ਪਿਲਗ੍ਰਿਮੇਜ ਟੂ ਹੇਮਕੁੰਟ ਕਾਵਿ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ ਸੀ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ 2002। ਇਸ ਦੇ ਨਾਲ ਅੱਜ ਦੀ ਕਲਾਸ ਇੱਥੇ ਹੀ ਸਮਾਪਤ ਹੁੰਦੀ ਹੈ। ਕਲਾਸ ਨੂੰ ਕਰਨਾ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਸੋ ਮਿਲਦੇ ਹਾਂ ਅਗਲੀ ਕਲਾਸ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। Thank you.